ਬਹੁਤ ਬਹੁਤ ਧੰਨਵਾਦ ਆ। ਸੁਰਜੀਤ ਸਿੰਘ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜ਼ਿਲ੍ਹਾ ਪ੍ਰਧਾਨ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ, ਉਹ ਅੱਜ ਆਏ ਆ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਪੰਜਾਬ ਲਾਇਆ ਗਿਆ। ਅਮਰੀਕ ਸਿੰਘ ਮੀਤ ਪ੍ਰਧਾਨ ਜਿਹੜਾ ਉਹਨਾਂ ਨੂੰ ਪੰਜਾਬ ਨਿਯੁਕਤ ਕੀਤਾ ਗਿਆ। ਬਾਈ ਰਜਿੰਦਰ ਦਾਸ ਰਿੰਕੂ ਜੀ, ਮਹੀਪਿੰਦਰ ਸਿੰਘ ਸੇਖੋਂ ਜੀ, ਜਸਵੀਰ ਸਿੰਘ ਜੀ, ਸਾਰੇ ਵੀ, ਰਘਵੀਰ ਸਿੰਘ ਜੀ, ਜਿੰਨੇ ਵੀ ਆਪਣੇ ਇੱਥੇ ਸਾਡੇ ਨਾਲ ਆਏ ਆ, ਤਰਸੇਮ ਸਿੰਘ, ਅਮਜਦ ਖਾਨ ਜੋ ਮੁੱਖ ਮੇਨ ਸਰਪ੍ਰਸਤ ਦੇ ਵਿੱਚ ਲਿਆ ਗਿਆ ਮੁਸਲਮਾਨ ਕਮਿਊਨਿਟੀ ਵੱਲੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਗਗਨਦੀਪ ਸਿੰਘ ਜੀ, ਤੇਜਿੰਦਰ ਸਿੰਘ ਜੀ, ਰਘਵੀਰ ਸਿੰਘ ਜੀ, ਹਰਪਾਲ ਸਿੰਘ ਜੀ, ਸੁਰਜੀਤ ਸਿੰਘ ਜੀ, ਗੁਰਜੀਤ ਸਿੰਘ ਜੀ ਜਨਰਲ ਸਕੱਤਰ ਪੰਜਾਬ, ਗੁਰਪ੍ਰੀਤ ਸਿੰਘ, ਸੰਨੀ ਵੀਰ ਜੋ ਸਾਡੇ ਪ੍ਰੈਸ ਫੋਟੋਗ੍ਰਾਫਰ ਆ ਮੇਨ ਪੰਜਾਬ ਦੇ, ਜੋ ਹਰ ਥਾਂ ਤੇ ਜਿੱਥੇ ਵੀ ਆਪਣਾ ਪ੍ਰੋਗਰਾਮ ਹੋਇਆ ਕਰੂਗਾ ਉੱਥੇ ਸਾਰੀ ਫੋਟੋਗ੍ਰਾਫੀ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਨਿਭਾਉਣਗੇ। ਸੋ ਹਰਜੀਤ ਸਿੰਘ ਖਜ਼ਾਨਚੀ ਪੰਜਾਬ, ਰਣਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਫਰੀਦਕੋਟ, ਗੁਰਮੇਲ ਸਿੰਘ ਜ਼ਿਲ੍ਹਾ ਮੀਤ ਪ੍ਰਧਾਨ ਫਰੀਦਕੋਟ, ਹਰਿੰਦਰ ਸਿੰਘ ਮੌੜ ਮੁੱਖ ਬੁਲਾਰਾ, ਅਮਿਤ ਸ਼ਰਮਾ ਬਲਾਕ ਪ੍ਰਧਾਨ ਫਗਵਾੜਾ, ਜਗਪ੍ਰੀਤ ਸਿੰਘ ਜ਼ਿਲ੍ਹਾ ਖਜ਼ਾਨਚੀ ਫਰੀਦਕੋਟ, ਦਵਿੰਦਰ ਸਿੰਘ ਰਾਜੂ ਜ਼ਿਲ੍ਹਾ ਪ੍ਰੈਸ ਸਕੱਤਰ ਫਰੀਦਕੋਟ, ਤਰਸੇਮ ਸਿੰਘ ਬੁਲਾਰਾ ਫਰੀਦਕੋਟ, ਪਰਮਜੀਤ ਸਿੰਘ ਬਲਾਕ ਮੀਤ ਪ੍ਰਧਾਨ ਫਰੀਦਕੋਟ, ਸ਼ਵਿੰਦਰ ਸਿੰਘ ਪ੍ਰੈਸ ਸਕੱਤਰ ਫਰੀਦਕੋਟ, ਮਨਪ੍ਰੀਤ ਸਿੰਘ ਬਲਾਕ ਪ੍ਰਧਾਨ ਫਰੀਦਕੋਟ, ਪਰਮਿੰਦਰ ਸਿੰਘ ਜ਼ਿਲ੍ਹਾ ਪ੍ਰਧਾਨ ਲੁਧਿਆਣਾ, ਰੌਸ਼ਨ ਕਾਕਾ ਜ਼ਿਲ੍ਹਾ ਜਨਰਲ ਸਕੱਤਰ ਫਰੀਦਕੋਟ, ਰਾਮ ਸਿੰਘ ਬਲਾਕ ਪ੍ਰਧਾਨ ਜੈਤੋ, ਬਲਵਿੰਦਰ ਸਿੰਘ ਤੇ ਬਲਰਾਜ ਸਿੰਘ ਸਰਪ੍ਰਸਤ। ਬਾਕੀ ਜਿਨ੍ਹਾਂ ਦੇ ਨਾਂ ਹਜੇ ਰਹਿੰਦੇ ਆ, ਉਹਨਾਂ ਦੇ ਨਾਂ ਵੀ ਨੋਟ ਕਰਕੇ ਆਪਾਂ ਉਹਨਾਂ ਨੂੰ ਸਨਮਾਨਿਤ ਕਰਾਂਗੇ। ਤੇ ਹੁਣ ਮੈਂ ਬੇਨਤੀ ਕਰੂੰਗਾ ਕਿ ਸਰਦਾਰ ਰਵਿੰਦਰ ਸਿੰਘ ਜੋ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਤੋਂ ਸੀਗੇ, ਹੁਣ ਸਰਪ੍ਰਸਤ ਚ ਆ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਸੀਮਿਤ ਮਾਤਰਾ ਦੇ ਵਿੱਚ ਜਿਹੜੇ ਆ ਉਹ ਦੋ ਸ਼ਬਦ ਜਿਹੜੇ ਆ ਜ਼ਰੂਰ ਸਾਂਝੇ ਕਰਨ। ਸਰਦਾਰ ਰਵਿੰਦਰ ਸਿੰਘ ਜੀ।
ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਅੱਜ ਆਪਾਂ ਪੰਥ ਤੇ ਕੌਮ ਦੀ ਗੱਲ ਕਰਨੇ ਆ, ਤਾਂ ਉਹਦੇ ਲਈ ਸਾਨੂੰ ਬੜਾ ਹੀ ਸੋਚਣਾ ਪੈਣਾ, ਬਹੁਤ ਜ਼ਿਆਦਾ, ਕਿਉਂਕਿ ਸਾਡੀ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦਾ ਖਰੜਾ 1912 ਤਿਆਰ ਹੋਇਆ, 1923 ਚ ਆਪਾਂ ਆ ਗਏ, 1925 ਚ ਆਰਐਸਐਸ ਆਈ, ਆਰਐਸਐਸ ਦੀਆਂ 47 ਸ਼ਾਖਾਵਾਂ ਨੇ, ਅਸੀਂ ਕਿੱਥੇ ਖੜੇ ਆ?
ਅਸੀਂ ਸਭ ਦੇ ਦਾ ਜਿੱਦਾਂ ਕਹਿ ਕੇ ਹਟੇ, ਕੋਈ ਅਕਾਲੀ, ਕੋਈ ਕਾਂਗਰਸੀ, ਕੋਈ ਕਿਤੇ, ਕੋਈ ਕਿਤੇ, ਸਾਰੇ ਹੀ ਅੱਡੋ ਅੱਡ ਹਾਂ। ਜਦ ਜਦੋਂ ਸ਼ੁਰੂ ਕੀਤਾ ਤਾਂ ਸਿੰਘ ਸਭਾ ਲਹਿਰ ਚੱਲੀ, ਹਰ ਸ਼ਹਿਰ ਦੇ ਵਿੱਚ ਸਿੰਘ ਸਭਾ ਵਾਲਾ ਗੁਰਦੁਆਰਾ ਹੋਊਗਾ ਪੂਰੇ ਹਿੰਦੁਸਤਾਨ ਦੇ ਵਿੱਚ। ਉਹ ਸਾਡੀ ਇੱਕ ਮਜ਼ਬੂਤੀ ਸੀ। ਤੇ ਹੁਣ ਉਹ ਵੀ ਜਿਹੜੀ ਨੇ ਸਾਰੇ ਸਾਰੇ ਆਪਣੇ ਆਪਣੇ ਪ੍ਰਦੇਸ਼ ਦੇ ਵਿੱਚ ਆਪਣੀ ਆਪਣੀਆਂ ਪਾਰਟੀਆਂ ਦੇ ਮਗਰ ਨੇ। ਤੇ ਅਸੀਂ ਕਿੱਥੇ ਖੜੇ ਆ? ਅਸੀਂ ਖੜੇ ਆ ਕਿੱਥੇ? ਜਿਹਦਾ ਜਿੱਥੇ ਦਾਅ ਪਿਆ ਏ, ਲਾਹੁੰਦਾ ਪੂਰੀ ਵਾਹ ਪਿਆ ਏ। ਓਏ ਕਮਲੇ, ਡੰਗਰ ਵੀ ਉਧਰ ਗਏ ਨੇ ਜਿੱਧਰ ਮੋਟਾ ਘਾਹ ਪਿਆ ਏ। ਜਿੱਦਾਂ ਕਹਿ ਕੇ ਹਟੇ, ਲੀਡਰ ਸਾਹਿਬਾਨ ਸੀ ਤੇ ਖਾ ਪੀ ਗਏ, ਕਰ ਗਏ, ਅਸੀਂ ਵੀ ਉਹਨਾਂ ਮਗਰ ਹੀ ਜਾਣਾ ਚਾਹੁੰਦੇ ਹਾਂ। ਅਸੀਂ ਉੱਥੇ ਹੀ ਖੜੇ ਹਾਂ ਅੱਜ ਦੀ ਡੇਟ 'ਚ। ਜਿਹਦਾ ਜਿੱਥੇ ਦਾਅ ਪਿਆ ਏ ਨਾ, ਭਾਵੇਂ ਗੁਰੂ ਘਰ ਦੀ ਗੋਲਕ ਹੀ ਹੋਵੇ, ਉਹ ਵੀ ਖਾ ਕੇ ਪਾਸੇ। ਜਦਕਿ ਚਾਹੀਦਾ ਕੀ ਸੀ? ਜਿਸ ਤਰ੍ਹਾਂ ਬੀਜੇਪੀ ਦੀਆਂ ਆਰਐਸਐਸ, ਬੀਜੇਪੀ ਤਾਂ ਇੱਕ ਛੋਟੀ ਜਿਹੀ ਇੱਕ ਸ਼ਾਖਾ ਹੈ ਆਰਐਸਐਸ ਦੀ, ਉਹਦੀ ਪੂਰੀਆਂ ਟੋਟਲ 47 ਸ਼ਾਖਾਵਾਂ ਨੇ, ਜਿਸ ਦੇ ਵਿੱਚ ਮੈਂ ਕਹਿਣਾ ਨਹੀਂ ਚਾਹੁੰਦਾ, ਆਪਣੀ ਸਿੱਖਾਂ ਦੀਆਂ ਸੰਸਥਾਵਾਂ ਵੀ ਨੇ ਨਾ ਜਿਹੜੀਆਂ, ਨਾਂ ਨਹੀਂ ਲੈਣਾ ਚਾਹੁੰਦਾ, ਉਹ ਵੀ ਅੱਜ ਆਰਐਸਐਸ ਦੀਆਂ ਸ਼ਾਖਾਵਾਂ ਨੇ। ਸ਼ਿਵ ਸੈਨਾ ਹਿੰਦੁਸਤਾਨ, ਸ਼ਿਵ ਸੈਨਾ ਬਾਲ ਠਾਕਰੇ, ਜਿਹੜੇ ਨਿਰਮਲੇ ਅਖਾੜੇ, ਸਾਰੇ ਦੇ ਸਾਰੇ ਇਹ ਸਾਰੀਆਂ ਉਹਦੀਆਂ ਸ਼ਾਖਾਵਾਂ ਨੇ। ਅਗਲੇ ਨੇ 100 ਸਾਲਾਂ ਦੇ ਵਿੱਚ ਕਿੰਨੀ ਪ੍ਰਾਪਤੀ ਕੀਤੀ, ਅੱਜ ਦੇਸ਼ ਦੇ ਉੱਤੇ ਰਾਜ ਕਰ ਰਹੇ ਨੇ। ਤੇ ਸਾਡੇ ਤੋਂ ਪੰਜਾਬ ਵੀ ਜਾਂਦਾ ਲੱਗ ਰਿਹਾ। ਕਿਉਂ ਜਾਂਦਾ ਲੱਗ ਰਿਹਾ? ਕਿਉਂਕਿ ਸਾਡੇ ਕੋਲ ਸਾਡਾ ਜਿਹੜਾ ਅਸੂਲ ਸੀ, ਉਹ ਸਾਡਾ ਅਸੂਲ ਅਸੂਲ ਨਹੀਂ ਰਿਹਾ। ਸਾਡਾ ਅਸੂਲ ਹੋਣਾ ਚਾਹੀਦਾ ਸੀ ਇਹਲਾ, ਨਾਉ ਹਮਾਰਾ ਚੱਠੇ, ਖਾਣ ਪੀਣ ਨੂੰ ਵੱਖੋ ਵੱਖਰੇ, ਲੜਨ ਭਿੜਨ ਨੂੰ ਇਕੱਠੇ। ਸਾਡਾ ਅਸੂਲ ਇਹ ਹੋਣਾ ਚਾਹੀਦਾ ਸੀ। ਭਾਵੇਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਦੇ ਵਿੱਚੋਂ ਦੀ ਇੱਕ ਟਹਿਣੀ ਨਿਕਲੀ ਆ, ਉਹਦਾ ਸਵਾਗਤ ਕਰਨਾ ਚਾਹੀਦਾ, ਨਾ ਕਿ ਕਈ ਜਣੇ ਲੱਤਾਂ ਖਿੱਚਣਗੇ ਕਿ ਅੱਡ ਹੋ ਗਏ, ਆਹ ਹੋ ਗਿਆ, ਉਹ ਹੋ ਗਿਆ, ਫਲਾਣਾ ਹੋ ਗਿਆ। ਮੈਂ ਕਹਿੰਦਾ ਦੋ ਭਰਾ ਹੋਏ ਤੇ ਅੱਡ ਹੋਏ। ਜੇਕਰ ਕਿਸੇ ਨੂੰ ਸੂਈ ਵੀ ਚੁੱਭਦੀ, ਚਾਹੇ ਉਹਨਾਂ ਨੂੰ, ਚਾਹੇ ਇਹਨਾਂ ਨੂੰ, ਚਾਹੇ ਸਿੱਧੂਪੁਰ ਨੂੰ, ਚਾਹੇ ਡੱਲੇਵਾਲ ਨੂੰ, ਚਾਹੇ ਰਾਜੇਵਾਲ ਨੂੰ, ਚਾਹੇ ਕਿਸੇ ਵੀ 32 ਕਿਸਾਨ ਜਥੇਬੰਦੀਆਂ ਚੋਂ ਜਾਂ ਆਮ ਵੀ ਜਿਹੜਾ ਕੋਈ ਸਮਾਜ ਪੰਥ ਪ੍ਰੇਮੀ, ਕੋਈ ਕੌਮ ਪ੍ਰੇਮੀ ਹੈ, ਉਹਨੂੰ ਵੀ ਸੂਈ ਚੁੱਭਦੀ ਹੈ। ਅਸੀਂ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਨਾਉ ਹਮਾਰਾ ਚੱਠੇ, ਖਾਣ ਪੀਣ ਨੂੰ ਵੱਖੋ ਵੱਖਰੇ, ਲੜਨ ਭਿੜਨ ਨੂੰ ਇਕੱਠੇ, ਇੱਕੋ ਮੰਚ ਤੇ ਆ ਕੇ ਇੱਕੋ ਜਗ੍ਹਾ ਤੇ ਖੜੋ ਕੇ ਉਹਨਾਂ ਨਾਲ ਲੜਨਾ ਚਾਹੀਦਾ, ਕਿਉਂਕਿ ਸਾਡਾ ਦੁਸ਼ਮਣ ਬਹੁਤ ਹੀ ਜ਼ਿਆਦਾ ਤਗੜਾ ਆ। ਤੇ ਸਾਡੀ ਕਾਰਗੁਜ਼ਾਰੀ ਕੀ ਹੈ? ਸਾਡੀ ਕਾਰਗੁਜ਼ਾਰੀ ਆ, ਨਾਉ ਹਮਾਰਾ ਆਹੀ ਖਾਣ, ਰੋਟੀਆਂ ਦੀ ਥਈ ਖਾਣ ਤੇ ਕੰਮ ਵਾਰੀ ਮਰੀ ਜਾਣ। ਕੰਮ ਆਪਾਂ ਕੋਈ ਨਹੀਂ ਕਰਨਾ, ਕੰਮ ਉਹ ਕਰੇਗਾ, ਕੰਮ ਉਹ ਕਰੇਗਾ, ਜੋ ਕਰ ਹੀ ਲਏਗਾ, ਉਹਨੂੰ ਫੋਨ ਕਰਦਾ ਹੀ ਕਰ ਲਏਗਾ। ਆਪਾਂ ਆਪ ਜਿਹੜਾ ਇਹਨਾਂ ਫਰੰਟ ਲਾਈਨ ਤੇ ਕਦੀ ਆਏ ਨਹੀਂ। ਆਪਾਂ ਨੂੰ ਅੱਜ ਦੀ ਡੇਟ 'ਚ ਫਰੰਟ ਲਾਈਨ ਤੇ ਆ ਕੇ ਕੰਮ ਕਰਨਾ ਪੈਣਾ।
ਫਰੰਟ ਲਾਈਨ ਤੇ ਆ ਕੇ ਕੰਮ ਕਰਨਾ ਹੈ, ਤਾਂ ਉਹਦੇ ਲਈ ਐ ਨਹੀਂ ਕਿ ਜਿਸ ਤਰ੍ਹਾਂ ਮਤਲਬ ਕਿਤੇ ਲੱਤਾਂ ਖਿੱਚਣ ਲੱਗ ਜਾਵੇ, ਕੋਈ ਨਿੰਦਿਆ ਦਾ ਸਬੱਬ ਆ ਜਾਵੇ, ਤਾਂ ਆਪਾਂ ਨੂੰ ਕੋਈ ਝੁਕਾਉਣ ਲੱਗ ਜਾਵੇ, ਆਪਾਂ ਝੁਕਣਾ ਨਹੀਂ, ਰੁਕ ਤਾਂ ਸਕਦੇ ਹਾਂ। ਜੇਕਰ ਆਪਾਂ ਝੁਕ ਨਹੀਂ ਸਕਦੇ ਤਾਂ ਰੁਕ ਜਾਓ ਯਾਰ, ਥੋੜ੍ਹੀ ਦੇਰ ਸਾਈਡ ਤੇ ਖਲੋ ਜਾਓ, ਫਿਰ ਕੀ ਹੋ ਗਿਆ? ਹੁਣ ਚਲੋ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਆ, ਰੁਕਣ ਤੇ ਝੁਕਣ ਦੀ ਗੱਲ ਤੁਹਾਨੂੰ ਮੈਂ ਦੱਸਣ ਲੱਗਾ। ਚਲੋ ਸਤਸੰਗ ਵੀ ਹੋ ਜਾਵੇ, ਜੇਕਰ ਪਾਤਸ਼ਾਹ ਦੀ ਹਜ਼ੂਰੀ 'ਚ ਬੈਠੇ ਆ ਤਾਂ। ਅਨੰਦਪੁਰ ਸਾਹਿਬ ਦਾ ਟਾਈਮ ਸੀ, 6-7 ਮਹੀਨੇ ਤੋਂ ਘੇਰਾ ਪਿਆ ਆਇਆ, ਹਾਥੀ ਦੀ ਲੋਹੇ ਦੀ ਸੰਜੋਅ ਪਵਾ ਕੇ ਨਾ ਕਹਿੰਦੇ ਅੱਜ ਆਪਾਂ ਕਿਲੇ ਦਾ ਦਰਵਾਜ਼ਾ ਤੋੜ ਦੇਣਾ। ਸਿੰਘਾਂ ਨੇ ਆ ਕੇ ਪਾਤਸ਼ਾਹ ਨੂੰ ਆਖਿਆ, ਪਾਤਸ਼ਾਹ ਅੱਜ ਉਹਨਾਂ ਨੇ ਨਾ ਹਾਥੀ ਨੂੰ ਸ਼ਰਾਬ ਪਿਆ ਕੇ ਤੇ ਲੋਹੇ ਦੀ ਸੰਜੋਅ ਪਵਾ ਕੇ ਤੇ ਚਾੜ੍ਹਤਾ ਜੀ, ਅੱਜ ਕਿਲੇ ਦਾ ਦਰਵਾਜ਼ਾ ਤੋੜ ਦੇਣਾ, ਇਹਨਾਂ ਨੇ ਅੰਦਰ ਵੜ ਜਾਣਾ ਜੀ। ਪਾਤਸ਼ਾਹ ਕਹਿੰਦੇ ਆਪਣੇ ਕੋਲ ਵੀ ਹਾਥੀ ਹੈਗਾ ਕਿ ਦੂਣੀ ਚੰਦ ਆ। ਪੂਰੇ ਅਨੰਦਪੁਰ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਕੱਦ ਕਾਠੀ, ਸਭ ਤੋਂ ਵੱਡਾ ਉਹਦਾ ਸਰੀਰ, ਤਗੜਾ ਬਿਲਕੁਲ। ਉਹਨੂੰ ਆਖਿਆ ਸਵੇਰੇ ਤੂੰ ਹਾਥੀ ਨਾਲ ਲੜਨਾ ਹੈ। ਉਹ ਕਹਿੰਦਾ ਸਵੇਰੇ ਹਾਥੀ ਨਾਲ ਮੈਂ ਲੜਨਾ ਹੈ। ਚਲੋ ਉੱਥੇ ਤਾਂ ਹੋ ਗਿਆ। ਰਾਤ ਨੂੰ ਕਿਲੇ ਦੇ ਉੱਤੋਂ ਛਾਲ ਮਾਰਦਾ, ਲੱਤ ਟੁੱਟ ਜਾਂਦੀ, ਟੁੱਟੀ ਲੱਤ ਨਾਲ ਅੰਮ੍ਰਿਤਸਰ ਚਲਾ ਜਾਂਦਾ। ਸੋਚੋ ਕਿੱਡਾ ਤਾਕਤਵਰ ਹੋਊਗਾ ਸਾਲਾ, ਟੁੱਟੀ ਲੱਤ ਨਾਲ ਹੀ ਅੰਮ੍ਰਿਤਸਰ ਪਹੁੰਚ ਗਿਆ ਉਹ, ਸਾਰੇ ਘੇਰੇ ਪਾਰ ਕਰਕੇ। ਤਾਂ ਸਵੇਰੇ ਬਾਦਸ਼ਾਹ ਦੇ ਕੋਲ ਖਬਰ ਪਹੁੰਚੀ, ਭਾਈ ਦੂਣੀ ਚੰਦ ਦਾ ਤੁਹਾਡਾ ਹਾਥੀ ਤਾਂ ਭੱਜ ਗਿਆ, ਹੁਣ ਕੀ ਕਰੀਏ? ਪਾਤਸ਼ਾਹ ਕਹਿੰਦੇ ਅਨੰਦਪੁਰ ਸਾਹਿਬ ਦੇ ਵਿੱਚੋਂ ਜਿਹੜਾ ਸਭ ਤੋਂ ਕਮਜ਼ੋਰ ਬੰਦਾ ਆ, ਸਭ ਤੋਂ ਕਮਜ਼ੋਰ ਬੰਦਾ, ਉਹਨੂੰ ਲੈ ਕੇ ਆਓ। ਤਾਂ ਲੈ ਕੇ ਆਂਦਾ ਬਚਿੱਤਰ ਸਿੰਘ ਨੂੰ। ਮੈਂ ਬੈਕ ਬੈਂਚਰ ਦੀ ਗੱਲ ਕਰ ਰਿਹਾ, ਜੇਕਰ ਫਰੰਟ ਲਾਈਨ ਤੋਂ ਕਿਤੇ ਵੀ ਕਰਦੇ ਹੋ ਨਾ, ਕੋਈ ਫਰਕ ਨਹੀਂ ਪੈਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਪੁਲ ਚੜ੍ਹਦੇ ਆ ਤਾਂ ਸਾਡਾ ਪੂਰਾ ਜ਼ੋਰ ਲੱਗਦਾ, ਜਦੋਂ ਉਤਰਦੇ ਆ ਤਾਂ 1 ਮਿੰਟ 'ਚ ਉਤਰ ਜਾਂਦੇ ਆ ਅਸੀਂ, ਤਾਂ ਉਦੋਂ ਚੰਗਾ ਸੀ ਰੜੇ ਹੀ ਠੀਕ ਆ, ਸਾਨੂੰ ਕੋਈ ਲੋੜ ਨਹੀਂ ਗੀ। ਅਸੀਂ ਤਾਂ ਇਹ ਕਹਿੰਦੇ ਹਾਂ, ਜੇਕਰ ਸਾਡੇ ਕਰਮਾਂ ਦੇ ਵਿੱਚ ਕੋਈ ਹੋਰ ਵੀ ਕੋਈ ਸ਼ੋਹਰਤ ਲਿਖੀ ਆ, ਕੋਈ ਉਹਦਾ ਲਿਖਿਆ ਹੀ, ਕੋਈ ਵੱਡਾ ਉਹਦਾ ਲਿਖਿਆ ਹੀ, ਤਾਂ ਜਿਹੜਾ ਕੋਈ ਫਿਕਰਮੰਦ ਆ, ਜਿਹੜਾ ਕੋਈ ਭੱਜਾ ਫਿਰਦਾ ਰੱਬਾ ਗੁਰੂ ਗ੍ਰੰਥ ਸਾਹਿਬ ਜੀ ਉਹਨੂੰ ਦੇ ਦੇ, ਸਾਨੂੰ ਦੇਣ ਦੀ ਲੋੜ ਨਹੀਂ, ਅਸੀਂ ਰੜੇ ਤੇ ਹੀ ਠੀਕ ਆ। ਕਿਉਂਕਿ ਜਿਹੜੇ ਰੜੇ ਤੇ ਰਹਿ ਜਾਂਦੇ ਨੇ ਉਹ ਬੈਕ ਬੈਂਚਰ ਬਣ ਜਾਂਦੇ ਨੇ। ਜਿਵੇਂ ਪਾਤਸ਼ਾਹ ਨੇ ਬਚਿੱਤਰ ਸਿੰਘ ਨੂੰ ਬੈਕ ਬੈਂਚਰਸ ਨੂੰ ਲੈ ਕੇ ਆਂਦਾ, ਉਹਨੂੰ ਆਖਿਆ ਭਾਈ ਹਾਥੀ ਆਂਦਾ ਬਈ ਇਹਦਾ ਸਿਰ ਪਾੜਨਾ। ਉਹ ਕਹਿੰਦਾ ਪਾਤਸ਼ਾਹ ਸਿਰ ਤੇ ਹੱਥ ਰੱਖ, 10 ਲਾ ਲੈਣ ਭਾਵੇਂ ਮੈਂ ਵੇਖ ਲਾਂਗਾ। ਤਾਂ ਇਤਿਹਾਸ ਜਾਣਦਾ ਹੈ, ਬੈਕ ਬੈਂਚਰ ਇਤਿਹਾਸ ਰਚ ਜਾਂਦੇ ਨੇ। ਕਦੀ ਇਹ ਨਾ ਸੋਚੋ ਮੈਂ ਫਰੰਟ ਲਾਈਨ ਤੇ ਨਹੀਂ, ਮੇਰਾ ਨਾਂ ਨਹੀਂ ਹੈਗਾ, ਮੇਰਾ ਆਹ ਨਹੀਂ ਹੈਗਾ, ਮੈਨੂੰ ਉਹਦਾ ਨਹੀਂ ਮਿਲਿਆ, ਮੈਨੂੰ ਇਹ ਨਹੀਂ ਮਿਲਿਆ। ਤਾਂ ਕਿਸੇ ਟਾਈਮ ਪਾਤਸ਼ਾਹ ਬੈਕ ਬੈਂਚਰ ਨੂੰ ਕਹਿੰਦੇ ਨੇ, ਆਜਾ ਕਾਕਾ ਤੇਰੀ ਲੋੜ ਪੈ ਗਈ। ਆਖੋ ਸਤਨਾਮ ਵਾਹਿਗੁਰੂ। ਤਾਂ ਉਹਦੇ ਅੱਗੇ ਚੱਕਰਾਂ 'ਚ ਨਹੀਂ ਪੈਣਾ, ਸਿਰਫ ਆਪਾਂ ਕੰਮ ਕਰਨਾ, ਸਿਰਫ ਆਪਾਂ ਦੁਸ਼ਮਣ ਤੋਂ ਵੀ ਸਿੱਖਣਾ ਕਿ ਇੱਕ ਕਿੱਦਾਂ ਰਹਿ ਗਏ। ਅੱਜ ਦੀ ਡੇਟ ਅਸੀਂ ਮੋਦੀ ਨੂੰ ਗੱਲਾਂ ਕਰਦੇ ਹਾਂ ਜਾਂ ਕਿਸੇ ਲੀਡਰ ਨੂੰ ਗੱਲਾਂ ਕਰਦੇ ਹਾਂ, ਕਿਸੇ ਪਾਰਟੀ ਨੂੰ ਗੱਲਾਂ ਕਰਦੇ ਹਾਂ, ਸਾਰਾ ਕੁਝ ਕਰਨ ਦੇ ਬਾਵਜੂਦ ਵੀ ਜਦੋਂ ਆਪਾਂ ਦੇਖਦੇ ਹਾਂ ਦੁਸ਼ਮਣ ਤਾਂ ਸਾਰਾ ਇਕੱਠਾ ਬੈਠਾ ਹੈ ਤੇ ਅਸੀਂ ਇਕੱਠੇ ਹੋ ਨਹੀਂ ਸਕਦੇ।
ਜਦਕਿ ਉਹਨਾਂ ਦੇ ਕੋਲ ਜਿਹੜੇ ਗ੍ਰੰਥ ਨੇ ਜਲ, ਜੋਰੂ ਤੇ ਜ਼ਮੀਨ ਪਿੱਛੇ ਲੜਨ ਵਾਲੇ ਨੇ। ਸਾਡੇ ਕੋਲ ਜਿਹੜੇ ਗ੍ਰੰਥ ਆ, ਉਹਨੇ ਸਾਰਿਆਂ ਨੂੰ ਇਕੱਠੇ ਬਿਠਾਇਆ, ਬਾਬਾ ਫਰੀਦ ਨੂੰ, ਕਬੀਰ ਨੂੰ, ਸਾਰਿਆਂ ਨੂੰ। ਤੇ ਅਸੀਂ ਕਿੱਥੇ ਬੈਠੇ ਆ? ਅਸੀਂ ਇਕੱਠੇ ਹੀ ਨਹੀਂ ਹੋ ਰਹੇ। ਸਾਨੂੰ ਤਾਂ ਪਹਿਲਾਂ ਇਕੱਠੇ ਹੋਣ ਦੀ ਗੁੜ੍ਹਤੀ ਪੀਣੀ ਪੈਣੀ ਕਿ ਭਾਈ ਆਪਾਂ ਤੁਰਨਾ ਕਿੱਦਾਂ। ਘੱਟੋ ਘੱਟ ਇਹਦੇ 'ਚ ਹੀ ਸਾਨੂੰ ਤਾਂ ਮੈਨੂੰ ਲੱਗਦਾ 100 ਸਾਲ ਹੋਰ ਲਾ ਦੇਣੇ ਸੀ ਕਿ ਆਪਾਂ ਇਕੱਠੇ ਕਿੱਦਾਂ ਹੋਣਾ। ਤਾਂ ਸੋਚੋ, ਵਿਚਾਰੋ, ਤੇ ਜੋ ਮੈਂ ਕਹਿੰਦਾ ਆ, ਪੱਲੇ ਤਾਂ ਆਪਾਂ ਬਾਬੇ ਨਾਨਕ ਦੀ ਨਹੀਂ ਬੰਨ੍ਹੀ, ਮੇਰੀ ਕਿਤੇ ਬੰਨ੍ਹੀ, ਬਸ ਸੁਣ ਲਈਏ ਤੁਸੀਂ, ਐਡਾ ਹੀ ਬੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਵਿੰਦਰ ਸਿੰਘ ਜੀ ਬੜੇ ਹੀ ਵਿਸਥਾਰ ਦੇ ਨਾਲ ਆਪਾਂ ਨੂੰ ਬੜੇ ਹੀ ਆਪਦੀ ਜ਼ਿੰਦਗੀ ਦੇ ਤਜਰਬੇ ਦੀਆਂ ਗੱਲਾਂ ਆਪਾਂ ਨੂੰ ਸਮਝਾ ਕੇ ਗਏ ਨੇ। ਜੇ ਇੱਕ ਵੀ ਗੱਲ ਆਪਾਂ ਇਹਨਾਂ ਦੀ ਆਪਦੇ ਪੱਲੇ ਬੰਨ੍ਹ ਲਈਏ ਤੇ ਆਪਾਂ ਆਪਦਾ ਆਉਣ ਵਾਲਾ ਜੀਵਨ ਵਧੀਆ ਸਵਾਰ ਸਕਦੇ ਹਾਂ, ਆਪਦੇ ਪਰਿਵਾਰ ਨੂੰ ਔਰ ਆਪਦੇ ਜੀਵਨ ਪੱਧਰ ਨੂੰ ਉੱਚਾ ਚੁੱਕ ਸਕਦੇ ਹਾਂ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਕਿਸਾਨ ਯੂਨੀਅਨ ਏਕਤਾ ਫਤਿਹ ਦੇ ਮੁੱਖ ਸਰਪ੍ਰਸਤ ਮੀਤ ਇੰਦਰ ਸਿੰਘ ਸੇਖੋਂ ਜੀ, ਆਏ ਹੋਏ ਸਾਰੇ ਅਹੁਦੇਦਾਰ ਔਰ ਮੈਂਬਰਾਂ ਨੂੰ ਸਰੋਪਾ ਪਾ ਕੇ ਜੋ ਇਹਨਾਂ ਨੂੰ ਸਨਮਾਨ ਦੇਣਗੇ। ਮੈਂ ਬੇਨਤੀ ਕਰਾਂਗਾ ਮੀਤ ਇੰਦਰ ਸਿੰਘ ਜੀ ਸੇਖੋਂ ਸਾਹਿਬ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸ਼ਰਨਜੀਤ ਸਿੰਘ ਜੀ ਸਰਾਂ, ਪੰਜਾਬ ਪ੍ਰਧਾਨ, ਨਾਲ ਰਘਬੀਰ ਸਿੰਘ ਜੀ ਸਰਪ੍ਰਸਤ। ਪਹਿਲਾਂ ਸ਼ਰਨਜੀਤ ਸਿੰਘ ਜੀ ਨੂੰ ਸਰੋਪਾ ਪਾ ਕੇ ਸੇਖੋਂ ਸਾਹਿਬ ਜੋ ਹੈ ਇਸ ਯੂਨੀਅਨ ਦੀ
ਰਿੰਕੂ ਦਾ ਨਾਮ ਬੋਲੀਂ। ਰਿੰਕੂ। ਨਾਮ ਬੋਲੀਂ। ਹਾਂ ਬਾਈ।
ਹੁਣ ਮੈਂ ਬੇਨਤੀ ਕਰਾਂਗਾ ਜਸਵੀਰ ਸਿੰਘ ਜੀ ਸਰਪ੍ਰਸਤ, ਇਹਨਾਂ ਨੂੰ, ਸ਼ਰਨਜੀਤ ਜੀ ਨੂੰ।
ਬੋਲੇ ਸੋ ਨਿਹਾਲ।
ਹੁਣ ਜਸਵੀਰ ਸਿੰਘ ਜੀ ਸਰਪ੍ਰਸਤ, ਇਹਨਾਂ ਨੂੰ ਸਰੋਪਾ ਪਾ ਕੇ।
ਬੋਲੇ ਸੋ ਨਿਹਾਲ।